ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜੇ ਤੁਸੀਂ immigration ਦਾ ਕੰਮ ਕਰ ਰਹੇ ਹੋ ਤੇ ਇੱਕ ਸੁਨੇਹਾ ਤੁਹਾਡੇ ਵਾਸਤੇ ਆ, ਬਹੁਤ ਧਿਆਨ ਨਾਲ ਸੁਣਿਓ ਇਹ। ਜਦੋਂ ਤੁਸੀਂ File Apply ਕਰਦੇ ਆ ਤਾਂ ਉਹਦੇ ਲਈ ਜਦੋਂ ਤੁਸੀਂ High Commission of Canada ਦੀਆਂ ਫੀ ਭੇਜਦੇ ਹੋ, ਚਾਹੇ ਤੁਸੀਂ ਉਹ ਐਮਬੈਸੀ ਫੀਸ ਆ, ਚਾਹੇ ਤੁਸੀਂ Biometrics ਲਈ ਫੀ ਭੇਜਣੀ ਹੁੰਦੀ ਆ, ਤਾਂ ਆਪਾਂ ਕੀ ਕਰਦੇ ਆ, ਕੈਸ਼ ਲੈ ਲੈਂਦੇ ਆ ਆਪਦੇ ਕਲਾਇੰਟ ਤੋਂ ਤੇ ਆਪਦਾ ਕ੍ਰੈਡਿਟ ਕਾਰਡ ਸਵਾਈਪ ਕਰ ਦਿੰਦੇ ਆ। ਤੇ ਇੱਕੋ ਕ੍ਰੈਡਿਟ ਕਾਰਡ ਜਾਂ ਦੋ ਕ੍ਰੈਡਿਟ ਕਾਰਡ ਹੁੰਦੇ ਤੁਹਾਡੀ ਕੰਪਨੀ ਦੇ, ਐਂਡ ਉਹ ਬਾਰ-ਬਾਰ ਸਵਾਈਪ ਹੁੰਦੇ ਆ High Commission of Canada ਨੂੰ ਉਹਨਾਂ ਦੇ ਪੈਸੇ ਭੇਜਣ ਦੇ ਲਈ। ਪਰ ਜੇ ਤੁਸੀਂ ਆਪਦੇ ਕੇਸ ਦੇ ਵਿੱਚ, ਯਾਨੀ ਕਿ ਤੁਸੀਂ ਆਪਦਾ ਜਿਹੜਾ ਕੇਸ ਅਪਲਾਈ ਕਰ ਰਹੇ ਹੋ ਉਹਦੇ ਵਿੱਚ ਆਪਦੇ ਆਪ ਨੂੰ ਰਿਪਰੈਜ਼ੈਂਟੇਟਿਵ ਨਾ ਸ਼ੋ ਕਰਕੇ Candidate ਦੇ ਨਾਂ ਦੇ ਉੱਤੇ File Apply ਕਰ ਦਿੰਦੇ ਹੋ ਤੇ ਸੇਮ ਕਾਰਡ ਹਰੇਕ ਫਾਈਲ ਦੇ ਵਿੱਚ ਯੂਜ਼ ਕਰਦੇ ਹੋ, ਤਾਂ ਸੁਣ ਲਓ ਧਿਆਨ ਨਾਲ, PFL ਦੇ ਰਹੇ ਆ ਇਸੇ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ High Commission of Canada. 5-7 case ਮੈਂ ਪਿਛਲੇ 2-3 ਦਿਨਾਂ ਦੇ ਵਿੱਚ ਦੇਖ ਲਿਆ। Canada ਹਾਈ ਕਮਿਸ਼ਨ ਕਹਿੰਦਾ ਕਿ ਸਾਨੂੰ ਮਿਸ ਰਿਪਰੈਜ਼ੈਂਟੇਸ਼ਨ ਅਸੀਂ ਕੰਸੀਡਰ ਕਰ ਰਹੇ ਹਾਂ, ਕਿਉਂਕਿ ਤੁਹਾਡੀ ਜਿਹੜੀ ਸਾਡੇ ਕੋਲੇ ਫੀ ਆਈ ਆ ਉਸ ਕ੍ਰੈਡਿਟ ਕਾਰਡ ਤੋਂ ਆਈ ਆ ਜਿਹਦੇ ਤੋਂ ਕਈ ਅੱਗੇ ਫਾਈਲ ਸਬਮਿਟ ਹੋਈਆਂ ਸੀ ਜਿਹਦੀ ਵਰਤੋਂ ਕਰਕੇ, ਪਰ ਤੁਹਾਡੀ ਫਾਈਲ ਦੇ ਵਿੱਚ ਰਿਪਰੈਜ਼ੈਂਟੇਟਿਵ ਦਾ ਕੋਈ ਫਾਰਮ ਨਹੀਂ ਹੈ, ਯਾਨੀ ਕਿ ਫਾਈਲ ਤੁਹਾਡੇ ਨਾਂ ਤੋਂ ਲੱਗੀ ਹੋਈ ਆ ਪਰ ਕਾਰਡ ਉਹ ਸੇਮ ਯੂਜ਼ ਹੋਇਆ ਜਿਹਨੇ ਪਹਿਲਾਂ ਵੀ ਕਈ ਫਾਈਲਸ ਉਸ ਕਾਰਡ ਰਾਹੀਂ ਸਬਮਿਟ ਹੋਈਆਂ ਸੀ। ਸੋ PFL ਦਾ ਭਾਵ ਇਨਐਡਮਿਸਿਬਲ ਅਸੀਂ ਤੁਹਾਨੂੰ ਕਰ ਸਕਦੇ ਹਾਂ ਅਗਲੇ 5 ਸਾਲ ਲਈ ਅੰਡਰ ਦਾ ਸਬਸੈਕਸ਼ਨ A40। ਸੋ ਦੋਸਤੋ, ਜੇ ਤੁਸੀਂ ਕਾਰਡ ਸੇਮ ਯੂਜ਼ ਕਰਨਾ ਤਾਂ ਐਜ਼ ਏ ਰੈਪ ਫਾਈਲ ਲਾਓ, ਆਪਦਾ ਰਿਪਰੈਜ਼ੈਂਟੇਟਿਵ ਦਾ ਫਾਰਮ ਵਿੱਚ ਪਾਓ। ਜੇ ਤੁਸੀਂ Candidate ਦੇ ਨਾਂ ਦੇ ਉੱਤੇ ਫਾਈਲ ਸਬਮਿਟ ਕਰਨੀ ਆ ਤਾਂ Candidate ਦਾ ਹੀ Credit Card use ਕਰੋ। Thank you very much.